ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ। ਤੇ ਜਿਵੇਂ ਕਹਿੰਦੇ ਆ ਨਾ ਵੀ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਤੇ ਅਜਿਹੀ ਅਸੀਂ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ। ਅੱਜ ਸਾਡੇ ਨਾਲ ਜਗਰਾਜ ਸਿੰਘ, ਬੱਲੂਆਣਾ ਪਿੰਡ, ਜਿਨ੍ਹਾਂ ਨੇ ਸਖਤ ਮਿਹਨਤ ਕੀਤੀ ਤੇ ਅੱਜ ਉਸ ਮਿਹਨਤ ਦੀ ਬਦੌਲਤ ਉਹ ਡੀਪੀ ਦੇ ਪਦ ਤੇ ਜਿਹੜੇ ਹੈਗੇ ਨਿਯੁਕਤ ਹੋਏ ਆ, ਸੇਵਾ ਕਰ ਰਹੇ ਨੇ। ਇਹਨਾਂ ਦੀ ਮਿਹਨਤ ਦੀ ਕੀ ਕਹਾਣੀ ਸੀਗੀ, ਉਹ ਅਸੀਂ ਤੁਹਾਡੇ ਰੂਬਰੂ ਕਰਾਂਗੇ। ਆਓ ਜਾਣਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਅੱਛਾ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਭਰਤੀ ਹੋਏ ਹੋ, ਬਹੁਤ ਤੁਹਾਨੂੰ ਵਧਾਈਆਂ, ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਪੜ੍ਹਾਈ ਹੈ ਜਿਹੜੀ ਬਹੁਤ ਸੰਘਰਸ਼ ਭਰੀ ਸੀ ਜੀ। ਦੇਖੋ, ਛੋਟੀ ਉਮਰ ਦੇ ਵਿੱਚ ਮੈਂ ਪੜ੍ਹਦਾ ਸੀ, ਸਰਕਾਰੀ ਸਕੂਲ 'ਚ ਪੜ੍ਹਿਆ ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੱਲੂਆਣਾ। ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਜੀ ਮੇਰੀ ਮੁੱਢਲੀ ਸਿੱਖਿਆ ਪਿੰਡ ਵਿੱਚ ਹੀ ਸੀ ਜੀ। ਬਹੁਤ ਸਖਤ ਮਿਹਨਤ ਕੀਤੀ ਜੀ। ਸੱਤਵੀਂ ਕਲਾਸ ਤੋਂ ਲੈ ਕੇ ਪਲੱਸ 2 ਤੱਕ ਜੀ ਮੈਂ ਮਤਲਬ ਕਿ ਦਿਹਾੜੀ ਕਰ ਕਰਕੇ ਪੜ੍ਹਿਆ ਗਾ ਜੀ ਮੈਂ। ਅੱਛਾ। ਬਹੁਤ ਘਰ ਦੇ ਹਾਲਾਤ।
ਪਿਤਾ ਜੀ ਤੁਹਾਡੇ ਕੀ ਕਰਦੇ ਸੀਗੇ?
ਮੇਰੇ ਪਿਤਾ ਜੀ ਮਜ਼ਦੂਰੀ ਕਰਦੇ ਸੀ ਜੀ। ਬਸ ਜਿਵੇਂ ਸਬਜ਼ੀ ਦਾ ਕੰਮ ਕਾਰ ਸੀਗਾ ਸਾਡਾ ਜੀ। ਮੁੱਲ ਸਬਜ਼ੀ ਲਿਆਉਂਦੇ ਪਾਪਾ ਮੇਰੇ, ਫਿਰ ਪਿੰਡਾਂ ਦੇ ਵਿੱਚ ਵੇਚ ਕੇ ਆਉਂਦੇ ਜੀ। ਤੇ ਸਾਡੇ ਘਰ ਦਾ ਗੁਜ਼ਾਰਾ ਜੀ ਮਤਲਬ ਮੁਸ਼ਕਲ ਨਾਲ ਹੀ ਚੱਲਦਾ ਸੀਗਾ ਜੀ।
ਅੱਛਾ, ਤੇ ਜਦੋਂ ਸੱਤਵੀਂ ਕਲਾਸ ਸੀ ਉਦੋਂ ਤੋਂ ਕੰਮ ਕਰਨਾ ਸ਼ੁਰੂ ਕਰਤਾ?
ਮੈਂ ਹਾਂਜੀ, ਸੱਤਵੀਂ ਕਲਾਸ 'ਚ ਪੜ੍ਹਦਾ ਸੀ ਉਦੋਂ ਮੈਂ ਸਾਡੇ ਗੁਆਂਢ ਦੇ ਵਿੱਚ ਹੀ ਜੀ ਘਰ ਦੇ ਵਿੱਚ ਕੰਮ ਕਰਕੇ ਜੀ ਮੈਂ ਫਿਰ ਸਕੂਲ ਜਾਂਦਾ ਜੀ। ਸਕੂਲ ਤੋਂ ਆ ਕੇ ਫਿਰ ਉਹਨਾਂ ਦਾ ਕੰਮ ਕਰਨਾ ਜੀ, ਫਿਰ ਸ਼ਾਮ ਨੂੰ ਆ ਕੇ ਪੜ੍ਹਨਾ ਜੀ। ਪੜ੍ਹ ਕੇ ਰਾਤ ਤੱਕ ਪੜ੍ਹਦਾ ਰਹਿੰਦਾ, ਸਵੇਰੇ ਜਲਦੀ ਉੱਠ ਕੇ ਫਿਰ ਕੰਮ ਕਰਨਾ ਉਹਨਾਂ ਦੇ ਜੀ। ਫਿਰ ਸਕੂਲ ਜਾਂਦਾ ਜੀ, ਸਕੂਲ ਤੋਂ ਆ ਕੇ ਫਿਰ ਉਹੀ ਮੇਰਾ ਕੰਮ ਜੀ।
ਤੇ 12ਵੀਂ ਬਾਅਦ ਫਿਰ ਕੀ ਕੀਤਾ ਅੱਗੇ ਤੁਸੀਂ?
12ਵੀਂ ਬਾਅਦ ਜੀ ਮੈਂ ਬੀਏ ਕੀਤੀ ਜੀ, ਸਰਕਾਰੀ ਰਜਿੰਦਰਾ ਕਾਲਜ ਪੰਜਾਬੀ ਯੂਨੀਵਰਸਿਟੀ ਤੋਂ। ਤੇ ਰਜਿੰਦਰਾ ਕਾਲਜ ਦੀ ਪੜ੍ਹਾਈ ਵੀ ਮੈਂ ਹੀ ਕੀਤੀ ਜੀ। ਸੁਬਾਹ ਕੰਮ ਕਰਨਾ ਜੀ, ਫਿਰ ਕਾਲਜ ਜਾਣਾ ਜੀ। ਭੱਜ ਨੱਸ ਕੇ, ਬੜੀ ਭੱਜ ਨੱਸ ਰਹਿੰਦੀ ਸੀਗੀ ਮੈਨੂੰ, ਕਿਉਂਕਿ ਆਪਣੇ ਬੱਸ ਸਰਵਿਸ ਠੀਕ ਠਾਕ ਸੀ ਉਦੋਂ ਜੀ, 2000।
ਬੱਸ ਸਰਵਿਸ ਦਾ ਤਾਂ ਹੁਣ ਵੀ ਰੌਲਾ ਹੀ ਹੈ ਵਾਹਵਾ।
ਹਾਂ, ਬੱਸ ਸਰਵਿਸ ਦਾ ਰੌਲਾ ਜੀ ਆਪਣੇ। 2002 ਤੋਂ 5 ਤੱਕ ਜੀ ਮੈਂ ਬੀਏ ਦਾ ਮੇਰਾ ਜਿਹੜਾ ਸੀਨ ਸੀਗਾ ਜੀ, ਉਹ ਸੀਗਾ।
ਅੱਛਾ, ਜਦੋਂ ਇਹ ਦੱਸੋ ਵੀ ਜਦੋਂ ਤੁਸੀਂ ਸਕੂਲ ਪੜ੍ਹਦੇ ਸੀਗੇ, ਉਦੋਂ ਮਨ 'ਚ ਕਿਸ ਤਰ੍ਹਾਂ ਦੇ ਖਿਆਲ ਸੀਗੇ, ਕਿਸ ਤਰ੍ਹਾਂ ਦੀ ਸੋਚ ਸੀਗੀ ਮੈਂ ਅੱਗੇ ਵਧਣਾ ਹੈ? ਕਿਉਂਕਿ ਪਿੰਡਾਂ 'ਚ ਜ਼ਿਆਦਾ ਮਾਹੌਲ ਜਿਹੜਾ ਹੁੰਦਾ ਗਰੀਬ ਪਰਿਵਾਰਾਂ 'ਚ, ਤਾਂ ਉਹ ਜ਼ਿਆਦਾ ਪੜ੍ਹਾਈ ਵਾਲਾ ਜਾਂ ਉਸ ਤਰ੍ਹਾਂ ਦਾ ਗਾਈਡ ਨਹੀਂ ਕਰਨ ਵਾਲਾ ਹੁੰਦਾ। ਤੇ ਤੁਹਾਡੇ ਅੰਦਰ ਕੀ ਸੁਪਨੇ ਵੀ ਅੱਗੇ ਕਿਸ ਤਰ੍ਹਾਂ ਵਧਣਾ ਮੈਂ ਜਾਂ ਕੀ ਕਰਨਾ, ਕੀ ਸੁਪਨਾ ਸੀਗਾ ਉਦੋਂ?
ਮੇਰਾ ਸੁਪਨਾ ਬਸ ਇਹੀ ਸੀਗਾ ਜੀ ਵੀ ਮੈਂ ਜਦੋਂ ਪੜ੍ਹਦਾ ਸੀ, ਪੜ੍ਹਾਈ ਦੇ ਵਿੱਚ ਮੈਂ ਬਹੁਤ ਵਧੀਆ ਸੀਗਾ ਜੀ, ਕਾਫੀ ਇੰਟੈਲੀਜੈਂਟ ਸੀਗਾ ਜੀ। ਪਰ ਮੇਰੇ ਜਿਹੜੇ ਸਕੂਲ ਦੇ ਟੀਚਰ ਸੀਗੇ ਜੀ, ਉਹ ਸਾਨੂੰ ਇਹੀ ਸਿੱਖਿਆ ਦਿੰਦੇ ਸੀਗੇ ਵੀ ਤੁਸੀਂ ਬੇਟੇ ਵੇਖ ਮਿਹਨਤ ਕਰੋਗੇ ਤਾਂ ਸਾਡੇ ਵਾਂਗੂ ਕਿਸੇ ਦਿਨ ਇੱਕ ਦਿਨ ਜ਼ਰੂਰ ਤੁਸੀਂ ਸਾਡੀ ਚੇਅਰ 'ਤੇ ਬੈਠੋਗੇ ਆ ਕੇ। ਪਰ ਮੈਂ ਉਹਨਾਂ ਦੇ ਕੰਨ 'ਚ ਗੱਲ ਜ਼ਰੂਰ ਪਾਈ ਜੀ। ਮੈਂ ਮਿਹਨਤ ਕਰਦਾ ਰਿਹਾ। ਮੈਂ ਕਿਹਾ ਜੀ ਮੈਂ ਮੇਰੇ ਟੀਚਰਾਂ ਨੂੰ ਮੈਂ ਮਤਲਬ ਬੜੀ ਰਿਸਪੈਕਟ ਦਿੰਦਾ, ਉਹ ਵੀ ਬੜੇ ਮੈਨੂੰ ਪਿਆਰ ਨਾਲ ਸਮਝਾਉਂਦੇ ਹਰੇਕ ਗੱਲ ਨੂੰ ਘਰ ਦੀ। ਮੈਂ ਆਪਦੇ ਘਰ ਬਾਰੇ ਦੱਸਦਾ, ਉਹ ਮੈਨੂੰ ਘਰ ਦੇ ਹਾਲਾਤ ਮੇਰੇ ਦੇਖ ਕੇ ਮੈਨੂੰ ਵਧੀਆ ਸਿੱਖਿਆ ਦਿੱਤੀ ਉਹਨਾਂ ਨੇ ਵੀ ਬੇਟੇ ਦੇਖ, ਪਲੱਸ 2 ਕਰਕੇ ਬੀਏ ਕਰ ਲੈ, ਬੀਏ ਤੋਂ ਬਾਅਦ ਕੋਈ ਤੂੰ ਟੀਚਿੰਗ ਲਾਈਨ ਦਾ ਕੋਰਸ ਕਰ ਲਈ, ਜਿਵੇਂ ਜਿਹੜਾ ਵੀ ਤੇਰੇ ਮਨ 'ਚ ਹੈਗਾ ਵਧੀਆ।
ਅੱਛਾ।
ਤਾਂ ਮੈਂ ਹੌਲੀ ਹੌਲੀ ਬਸ ਜਿਵੇਂ ਜਿਵੇਂ ਮੇਰੀ ਲਾਈਫ ਅੱਗੇ ਵੱਧਦੀ ਗਈ, ਤਾਂ ਮੈਂ ਆਪਦੀ ਮਿਹਨਤ ਦੇ ਸਦਕਾ ਮੈਂ ਅੱਗੇ ਵਧਿਆ ਜੀ।
ਅੱਛਾ, ਗ੍ਰੈਜੂਏਸ਼ਨ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਗ੍ਰੈਜੂਏਸ਼ਨ ਬਾਅਦ ਜੀ ਮੈਂ ਬਸ 3-4 ਸਾਲ ਮੈਂ ਆਪਦੇ ਗੈਪ ਰੱਖੇ ਜੀ। ਘਰ ਦੀ ਕੰਡੀਸ਼ਨ ਇਹੋ ਜਿਹੀ ਸੀਗੀ ਜੀ, ਤੇ ਮੈਂ ਮਤਲਬ ਕਿ ਸਿਕਿਉਰਿਟੀ ਗਾਰਡ ਦੀ ਨੌਕਰੀ ਵੀ ਕੀਤੀ ਹੈ ਜੀ।
ਅੱਛਾ।
ਨਾਲ ਫਿਰ ਦਿਨੇ, ਫਿਰ ਰਾਤ ਨੂੰ ਸਿਕਿਉਰਿਟੀ ਗਾਰਡ ਕਰਨਾ, ਦਿਨੇ ਫਿਰ ਮੈਂ ਸਕੂਲ ਦੇ ਵਿੱਚ, ਪ੍ਰਾਈਵੇਟ ਸਕੂਲ ਆ ਬੱਲੂਆਣੇ ਦਾ, ਨਵਪ੍ਰੀਤ ਪਬਲਿਕ ਸਕੂਲ ਆ ਜੀ।
ਅੱਛਾ।
ਉੱਥੇ ਜੀ ਮੈਂ 2005 ਤੋਂ ਲੈ ਕੇ 10 ਤੱਕ ਜੀ ਮੈਂ ਜੋਬ ਕੀਤੀ।
ਅੱਛਾ, ਦਿਨੇ ਸਕੂਲ ਜਾਂਦੇ ਸੀ, ਰਾਤ ਨੂੰ ਸਿਕਿਉਰਿਟੀ ਗਾਰਡ ਦਾ ਕੰਮ?
ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀਗਾ ਜੀ। ਫਿਰ ਨਾਲ ਮੈਂ 2009 ਤੋਂ ਲੈ ਕੇ 10 ਦੇ ਵਿੱਚ ਮੈਂ BPEd ਕਰ ਲਈ ਜੀ। ਮੈਨੂੰ ਇਹ ਸਕੂਲ ਨੇ ਕਿਹਾ, ਸਰ ਨੇ ਕਿਹਾ, ਸਰ ਜਿਹੜਾ ਤੂੰ BPEd ਕਰ ਲਾ ਵੀ ਚਲੋ ਹੁਣ ਇੱਕ ਸਾਲ ਦੀ ਹੈ, ਵੀ ਚੱਲ ਅਸੀਂ ਤੇਰੀ ਹੈਲਪ ਕਰ ਦਿਆਂਗੇ। ਕੁਛ ਘਰਦਿਆਂ ਨੇ ਕੀਤੀ, ਕੁਛ ਚਲੋ ਆਪਦੀ ਮਿਹਨਤ ਨਾਲ ਜੀ ਮੈਂ BPEd ਕਰਕੇ ਆਇਆ ਜੀ। ਨਾਗਪੁਰ ਯੂਨੀਵਰਸਿਟੀ ਤੋਂ BPEd ਕੀਤੀ ਹੈ ਜੀ। ਤੇ BPEd ਕਰਨ ਤੋਂ ਬਾਅਦ ਜੀ ਮੇਰਾ ਵਿਆਹ ਹੋ ਗਿਆ ਜੀ। ਫਿਰ ਤੁਹਾਨੂੰ ਪਤਾ ਹੀ ਜੀ, ਵਿਆਹ ਦੇ ਝਮੇਲੇ 'ਚ ਬੰਦਾ ਫਸ ਜਾਂਦਾ ਜੀ।
ਹਾਂ, ਵਿਆਹ।
ਮੇਰੇ ਦੋ ਬੇਟੀਆਂ ਜੀ। ਤੇ ਫਿਰ ਮੈਂ ਜੀ 2014 ਦੇ ਵਿੱਚ ਮੈਂ ਜੀ ਪ੍ਰਾਈਵੇਟ ਸਕੂਲ ਜੁਆਇਨ ਕਰ ਲਿਆ, CBSE school ਜੀ।
ਅੱਛਾ, ਜਦੋਂ ਤੁਸੀਂ BPEd ਕੀਤੀ, ਉਦੋਂ ਬਾਅਦ ਪੋਸਟ ਵਗੈਰਾ ਕੋਈ ਆਈ ਸੀ?
ਹਾਂਜੀ, 2011 'ਚ ਪੋਸਟ ਆਈ ਸੀਗੀ, PT ਦੀ ਆਈ ਸੀ, ਇੱਕ DP ਦੀ ਸੀਗੀ।
ਤੁਸੀਂ ਭਰੇ ਹੋ?
ਮੈਂ ਅਪਲਾਈ ਕੀਤੀ ਸੀ ਜੀ। ਉਹ ਪੋਸਟਾਂ ਮਤਲਬ ਕਿ ਉਹ ਪ੍ਰੋਸੈਸ 'ਚ ਹੀ ਰਹੀਆਂ ਜੀ, ਹਜੇ ਵੀ ਪ੍ਰੋਸੈਸ 'ਚ ਆ।
ਅੱਛਾ।
PT ਦੀਆਂ ਤਾਂ, ਜਿਹੜੀਆਂ DP ਦੀਆਂ ਸੀ, ਉਹ 2016 ਦੇ ਵਿੱਚ ਇਨਕਰੀਜ਼ ਹੋ ਗਈਆਂ ਸੀ। ਫਿਰ 2016 ਦੇ ਵਿੱਚ 873 ਭਰਤੀ ਆਈ ਸਾਡੇ ਜੀ DPਆਂ ਦੀ, ਫਿਰ ਉਹ ਮੈਂ ਅਪਲਾਈ ਕੀਤੀ ਜੀ। ਉਹ ਭਰਤੀ 2019 ਦੇ ਵਿੱਚ ਤਾਂ ਲੋਕਡਾਊਨ ਲੱਗ ਗਿਆ ਸੀ, 20 ਦੇ ਵਿੱਚ ਸਾਡਾ ਪੇਪਰ ਹੋਇਆ ਜੀ, ਪੇਪਰ ਮੇਰਾ ਕਲੀਅਰ ਹੋ ਗਿਆ ਜੀ।
ਅੱਛਾ।
21 ਚ ਮਤਲਬ ਕੁਛ ਕੁ ਕੈਂਡੀਡੇਟ ਰੱਖ ਲਏ, ਕੁਛ ਕੁ ਦਾ ਇਹਨਾਂ ਨੇ ਮਤਲਬ ਕਿ ਵੀ ਕੇਸ ਕੂਸ ਸੀਗਾ, ਜਿਨ੍ਹਾਂ ਨੇ ਮਤਲਬ ਕਿ ਵੀ BA ਦੇ ਵਿੱਚ ਫਿਜ਼ੀਕਲ ਨਹੀਂ ਰੱਖੀ ਸੀ, ਜਾਂ ਮਤਲਬ ਕਿ ਵੀ ਜਿਹੜੀਆਂ ਯੂਨੀਵਰਸਿਟੀਆਂ ਆਪਣੀਆਂ ਵੈਲਿਡ ਨਹੀਂ, ਮਾਨਤਾ ਪ੍ਰਾਪਤ ਨਹੀਂ ਹਨ, ਉਹਨਾਂ ਯੂਨੀਵਰਸਿਟੀਆਂ ਕਰਕੇ ਜਿਹਨਾਂ ਦਾ ਕੇਸ ਚੱਲ ਪਿਆ ਤੇ ਉਹਨਾਂ ਦਾ ਕੇਸ ਆਪਣੇ ਹੁਣ ਕਲੀਅਰ ਹੋਇਆ ਸੀਗਾ ਜੀ, ਮੰਨ ਲਓ ਫਰਵਰੀ 2025 ਚ।
ਮਤਲਬ ਜਿਹੜੀ 16 ਚ ਭਰਤੀ ਆਈ ਸੀ, ਤੁਸੀਂ ਫਾਰਮ ਫਿਲ ਕੀਤਾ ਸੀ, ਪੇਪਰ ਦਿੱਤਾ ਸੀ, 16 ਦੀ ਭਰਤੀ 'ਚ ਹੁਣ ਤੁਸੀਂ ਲੱਗੇ ਹੋ 25 ਚ।
16 ਦੀ ਭਰਤੀ, ਹਾਂਜੀ, ਜਦੋਂ ਬਸ 16 ਦੀ ਭਰਤੀ ਨਿਕਲੀ ਆ, ਇਹਦਾ ਪ੍ਰੋਸੈਸ ਜੀ ਹੁਣ 2025 ਚ ਖਤਮ ਹੋਇਆ। 2025 ਚ ਮੈਨੂੰ, ਜੁਲਾਈ 2025 ਦੇ ਵਿੱਚ ਮੈਨੂੰ ਨੌਕਰੀ ਮਿਲੀ।
ਅੱਛਾ, ਜਦੋਂ ਤੁਸੀਂ ਉੱਥੇ ਨਵਪ੍ਰੀਤ ਸਕੂਲ ਤੋਂ ਬਾਅਦ ਫਿਰ ਉਹ ਕੀ ਕੀ ਹੋਰ ਕੰਮ ਕੀਤੇ?
ਨਵਪ੍ਰੀਤ ਸਕੂਲ ਤੋਂ ਬਾਅਦ ਜੀ ਮੈਂ CBSE school ਦੇ ਵਿੱਚ ਜੁਆਇਨ ਕੀਤਾ ਸੀਗਾ ਜੀ, ਚੱਕ ਫਤਿਹ ਸਿੰਘ ਵਾਲੇ, ਨੀਅਰ ਭੁੱਚੋ ਮੰਡੀ।
ਅੱਛਾ।
ਘਰ ਤੋਂ 50 ਕਿਲੋਮੀਟਰ ਦੂਰ ਆ ਜੀ ਆਪਣੇ, ਅਪ ਡਾਊਨ 100 ਕਿਲੋਮੀਟਰ ਪੈ ਜਾਂਦਾ ਸੀ ਮੈਨੂੰ। ਸਵੇਰੇ ਅਰਲੀ ਮਾਰਨਿੰਗ ਜਾਣਾ ਜੀ ਸਕੂਲ।
ਕਿੰਨੇ ਵਜੇ ਚੱਲਦਾ ਸੀ ਘਰੋਂ?
6 ਵਜੇ ਸਵੇਰੇ ਚੱਲਦਾ ਸੀਗਾ ਜੀ।
ਅੱਛਾ।
ਤੇ 7 ਵਜੇ ਵੈਨ ਫੜਦਾ ਸੀ, ਫਿਰ 8 ਵਜੇ ਸਕੂਲ 'ਚ ਪਹੁੰਚਦੇ। ਉਧਰੋਂ ਇਦਾਂ ਹੀ ਫਿਰ 3 ਕੁ ਵਜੇ ਚੱਲ ਪੈਣਾ ਜੀ, 4 ਵਜੇ ਬਠਿੰਡੇ, 5, 5:30 ਵਜੇ ਘਰੇ ਆਉਂਦਾ ਜੀ ਮੈਂ। ਫਿਰ ਆਪਦਾ ਰੈਸਟ ਕਰਕੇ ਘੰਟਾ ਅੱਧਾ ਘੰਟਾ, ਫਿਰ ਉਹੀ ਆਪਦੇ ਘਰ ਦੇ ਕੰਮ ਕਰਨੇ ਜੀ।
ਅੱਛਾ।
ਹਾਂਜੀ।
ਤੁਸੀਂ ਹੋਰ ਵੀ ਇਸ ਤੋਂ ਬਿਨਾਂ ਵੀ ਕੋਈ ਕੰਮ ਕੀਤੇ ਆ, ਜਿਵੇਂ ਸਕੂਲਾਂ ਤੋਂ ਬਿਨਾਂ ਕਿਤੇ ਲੱਗੇ ਹੋ?
ਸਕੂਲਾਂ ਤੋਂ ਬਿਨਾਂ ਜੀ ਮੈਂ ਮਤਲਬ ਕਿ ਜਿਵੇਂ ਟੂਲ ਪਲਾਜ਼ੇ ਤੇ ਪਾਰਟ ਟਾਈਮ ਕੰਮ ਕੀਤਾ ਜੀ 1.5-2 ਸਾਲ ਜੀ।
ਅੱਛਾ।
ਹਾਂ, ਮੈਂ ਪਿਛਲੇ 2 ਸਾਲਾਂ ਤੋਂ ਮੈਂ ਟੂਲ ਪਲਾਜ਼ੇ ਤੇ ਕੰਮ ਕਰਦਾ ਸੀਗਾ ਜੀ, ਨਾਲ ਨਾਲ ਜੀ ਸਕੂਲ ਦੇ, ਸਕੂਲੋਂ ਆ ਕੇ ਫਿਰ ਇੱਥੇ ਟੂਲ ਤੇ ਡਿਊਟੀ ਕਰਨੀ ਜੀ। ਤੇ ਜਦੋਂ ਮੈਂ ਟੂਲ ਤੇ ਮੈਂ ਡਿਊਟੀ ਕਰਦਾ ਸੀਗਾ ਤੇ ਸਮਝੋ ਟੂਲ ਪ੍ਰਾਈਵੇਟ ਲਾਸਟ ਡਿਊਟੀ ਸੀ ਮੇਰੀ ਟੂਲ ਵਾਲੀ।
ਅੱਛਾ।
ਹਾਂਜੀ, ਜਦੋਂ ਫਿਰ ਹੁਣ ਮੇਰੀ ਜੁਲਾਈ 2025 ਦੇ ਵਿੱਚ ਜਦੋਂ ਮੈਨੂੰ ਪਤਾ ਲੱਗਿਆ ਮੇਰੇ ਕੋਲ ਮੇਰੀ ਕੌਂਸਲ ਮਤਲਬ ਸਾਡੀ ਲਿਸਟ ਪੈ ਗਈ, ਫਿਰ ਉੱਥੇ ਮੈਂ ਰਿਜ਼ਾਈਨ ਦੇ ਦਿੱਤਾ ਸੀਗਾ ਜੀ।
ਅੱਛਾ।
ਤੇ ਫਿਰ ਮੈਂ ਜੀ 26 ਜੁਲਾਈ 2025 ਨੂੰ ਮੈਂ ਸਕੂਲ ਜੁਆਇਨ ਕਰ ਲਿਆ ਜੀ। ਸਰਕਾਰੀ ਹਾਈ ਸਕੂਲ ਹੁਸਨਾ ਮੇਰੀ ਡਿਊਟੀ ਹੈ ਜੀ।
ਮਤਲਬ ਤਕਰੀਬਨ ਮੰਨੀਏ ਵੀ 12-13 ਸਾਲ ਦੀ ਉਮਰ ਤੋਂ ਲੈ ਕੇ ਤੁਸੀਂ ਲਗਾਤਾਰ ਹੁਣ ਤੱਕ ਸਟਰਗਲ ਕੀਤਾ। ਮੰਨ ਲਓ ਹੁਣ ਤੋਂ ਜੁਲਾਈ ਦੀ ਜੌਬ ਮਿਲੀ ਹੈ ਤੁਹਾਨੂੰ 16 ਵਾਲੀ, ਤਾਂ ਇਹ ਤਾਂ ਬਹੁਤ ਲੰਬਾ ਸਮਾਂ ਬਣ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ। ਬਹੁਤ ਲੰਬਾ ਸਮਾਂ ਜੀ, ਬਹੁਤ ਜ਼ਿਆਦਾ ਸੰਘਰਸ਼ ਕੀਤਾ ਜੀ। ਦੇਖੋ, ਲੋਕਡਾਊਨ ਦੇ ਵਿੱਚ ਤਾਂ ਇਹੋ ਜਿਹੀ ਨੌਬਤ ਵੀ ਆ ਗਈ ਸੀਗੀ ਕਿ ਸਾਨੂੰ ਦਿਹਾੜੀਆਂ ਵੀ ਕਰਨੀਆਂ ਪੈ ਗਈਆਂ ਸੀਗੀਆਂ ਜੀ। ਖੇਤਾਂ ਦੇ ਵਿੱਚ ਕੰਮ ਕਰਨਾ ਜੀ, ਪੱਠੇ ਮਾਰਨੇ, ਕਦੇ ਕਿਸੇ ਮਿਸਤਰੀ ਦੇ ਨਾਲ ਲੇਬਰ ਦਾ ਕੰਮ ਵੀ ਕੀਤਾ ਜੀ। ਪਰ ਮੈਂ ਕੰਮ ਕਰਨ ਦੇ ਵਿੱਚ ਕਦੇ ਕੋਈ ਸ਼ਰਮ ਮਹਿਸੂਸ ਨਹੀਂ ਕੀਤੀ ਸੀ ਜੀ, ਕਿਉਂਕਿ ਮਿਹਨਤ ਤਾਂ ਕੋਈ ਵੀ ਹੈ ਜੀ ਆਪਾਂ ਨੂੰ ਹਨਾ ਕਰਨੀ ਚਾਹੀਦੀ ਹੈ।
ਠੀਕ ਹੈ। ਹਾਂ, ਕਿਰਤ ਕਰਨੀ ਚਾਹੀਦੀ ਹੈ।
ਹਾਂਜੀ, ਪਰ ਮੈਂ ਕਿਸੇ ਵੀ ਕੰਮ ਦੇ ਵਿੱਚ ਕੋਈ ਮਤਲਬ ਸ਼ਰਮ ਮਹਿਸੂਸ ਨਹੀਂ ਕੀਤੀ ਸੀ। ਸਿਕਿਉਰਿਟੀ ਗਾਰਡ ਤੋਂ ਲੈ ਕੇ ਲੇਬਰ ਤੱਕ ਦਾ ਕੰਮ ਕੀਤਾ ਜੀ।
ਅੱਛਾ, ਜਦੋਂ ਤੁਸੀਂ ਟੀਪੀਐਡ ਦਾ ਕੀਤਾ ਕੋਰਸ, ਤੁਹਾਨੂੰ ਲੱਗਦਾ ਸੀਗਾ ਵੀ ਕਿਤੇ ਨਾ ਕਿਤੇ ਬਣ ਸਕਦਾ ਕੰਮ, ਵੀ ਪੇਪਰ ਦੇਵਾਂਗੇ, ਲੱਗਾਂਗੇ? ਸੀਗੀ ਮਨ 'ਚ ਪੂਰੀ ਆਸ?
ਹਾਂਜੀ, ਮੇਰੇ ਮਨ 'ਚ ਪੂਰੀ ਆਸ ਸੀ ਜੀ, ਕਿਉਂਕਿ ਮੈਂ 2020 ਦੇ ਵਿੱਚ ਜਿਹੜਾ ਟੈਸਟ, ਪਹਿਲਾ ਟੈਸਟ ਹੀ ਹੋਇਆ ਸੀਗਾ ਇਹ ਸਾਡਾ, ਪਹਿਲੇ ਟੈਸਟ ਹੀ ਮੈਂ ਕਲੀਅਰ ਕਰ ਗਿਆ ਸੀਗਾ ਜੀ।
ਹੂੰ। ਅੱਛਾ।
ਜਦੋਂ ਮੈਂ ਟੈਸਟ ਕਲੀਅਰ ਹੋਇਆ, ਮੈਨੂੰ ਬਹੁਤ ਖੁਸ਼ੀ ਮਿਲੀ। 2021 ਦੇ ਵਿੱਚ ਜਦੋਂ ਪਹਿਲੀ ਲਿਸਟ ਪਈ, ਮੇਰੇ ਨਾਲ ਦੇ ਮੁੰਡੇ ਦੀ ਲਿਸਟ ਪੈ ਗਈ, ਮੇਰੇ ਥੋੜ੍ਹੇ ਨੰਬਰ ਘੱਟ ਹੋਣ ਕਰਕੇ ਮਤਲਬ ਵੇਟਿੰਗ 'ਚ ਸੀਗੇ ਅਸੀਂ।
ਅੱਛਾ।
ਅਤੇ ਐਂ ਲੱਗਦਾ ਸੀਗਾ ਵੀ ਯਾਰ ਪਤਾ ਨਹੀਂ ਆਪਣਾ ਕਦੋਂ ਨੰਬਰ ਆਊ, ਕਦੋਂ ਕਿਦੋਂ ਲਿਸਟ ਪਊ, ਕਿਵੇਂ ਕਿਵੇਂ। ਪਰ ਹੌਲੀ ਹੌਲੀ ਮੈਨੂੰ ਉਮੀਦ ਪੂਰੀ ਸੀ, ਆਸ ਆਪਾਂ ਨੂੰ ਪੂਰੀ ਸੀ ਮੈਨੂੰ ਵੀ ਮੈਨੂੰ ਕਦੇ ਨਾ ਕਦੇ ਜ਼ਰੂਰ ਨੌਕਰੀ ਮਿਲੂਗੀ। ਪਰ ਵਾਹਿਗੁਰੂ ਦੀ ਮਿਹਰ ਨਾਲ ਜੀ ਮੈਂ ਜਿਸ ਮੁਕਾਮ 'ਤੇ ਪਹੁੰਚਣਾ ਚਾਹੁੰਦਾ ਸੀ ਅਤੇ ਅੱਜ ਉਸ ਮੁਕਾਮ 'ਤੇ ਮੈਨੂੰ ਪਰਮਾਤਮਾ ਨੇ ਪਹੁੰਚਾ ਦਿੱਤਾ ਜੀ।
ਅੱਛਾ, ਕਿਵੇਂ ਲੱਗਦਾ ਹੁਣ ਪਰਿਵਾਰਕ ਤੌਰ ਤੇ, ਸਮਾਜਿਕ ਤੌਰ ਤੇ, ਆਂਢ ਗੁਆਂਢ ਜਾਂ ਹੋਰ ਜਿਵੇਂ ਪਿੰਡ ਵਾਸੀ ਹੈ ਜਾਂ ਹੋਰ ਮਿਲਦੇ ਗਿਲਦੇ ਆ?
ਹੁਣ ਹੁਣ ਮੈਨੂੰ ਬਹੁਤ ਵਧੀਆ ਲੱਗਦਾ ਜੀ। ਸਾਡੇ ਪਰਿਵਾਰ ਨੂੰ ਤਾਂ ਤੁਹਾਨੂੰ ਪਤਾ ਖੁਸ਼ੀ ਹੈ ਜੀ, ਸਾਡੇ ਨਾਲੋਂ ਵੱਧ ਤੁਹਾਨੂੰ ਖੁਸ਼ੀ ਹੈ ਜੀ।
ਹਾਂ,
ਸਾਡੇ ਪਿੰਡ ਦੇ ਆਂਢ ਗੁਆਂਢ ਕਰਕੇ ਜੀ ਪਿੰਡ 'ਚ ਬਹੁਤ ਖੁਸ਼ੀ ਹੈ ਜੀ।
ਨਹੀਂ ਨਹੀਂ, ਸਾਨੂੰ ਆਂਢ ਗੁਆਂਢ ਕਰਕੇ
ਹਰ ਇੱਕ ਬੰਦਾ ਮੈਨੂੰ ਵਧਾਈਆਂ ਦਿੰਦਾ ਜੀ। ਅਗਲਾ ਕਹਿੰਦਾ ਵੀ ਆ ਵੀ ਯਾਰ ਬਹੁਤ ਮਤਲਬ ਸੰਘਰਸ਼ ਕਰਕੇ ਤੂੰ ਨੌਕਰੀ ਪ੍ਰਾਪਤ ਕੀਤੀ ਆ, ਵੀ ਅੱਜ ਦੇ ਜ਼ਮਾਨੇ 'ਚ ਇੰਨਾ ਸੰਘਰਸ਼ ਕੋਈ ਕਰ ਸਕਦਾ ਗਾ, ਅਤੇ ਨਹੀਂ ਤਾਂ ਹੁਣ ਆਪਾਂ ਦੇਖਦੇ ਹਾਂ ਜੀ ਅੱਜ ਕੱਲ੍ਹ ਦੇ ਬੱਚੇ।
ਹੂੰ। ਔਰ ਜਿਵੇਂ ਹੁਣ ਮਾੜੇ ਜਿਹਾ ਕੋਈ ਆ ਕੇ ਸਟ੍ਰੈਸ ਆ ਜਾਂਦਾ, ਕੋਈ ਕੰਮ ਕਰਕੇ ਰਾਜੀ ਨਹੀਂ। ਤੁਸੀਂ ਦੱਸਿਆ ਵੀ ਦਿਹਾੜੀ ਕੀਤੀ, ਖੇਤਾਂ 'ਚ ਕੰਮ, ਟੂਲ ਪਲਾਜ਼ਾ, ਲੁੱਕ ਪਲਾਂਟ 'ਚ ਵੀ ਤੁਸੀਂ ਕੰਮ ਕਰਿਆ।
ਮੈਂ ਹਾਂਜੀ 2 ਸਾਲ ਕੁ ਲੁੱਕ ਪਲਾਂਟ 'ਤੇ ਵੀ ਰਾਤ ਨੂੰ ਡਿਊਟੀ ਕੀਤੀ ਹੈ ਜੀ, ਦਿਨੇ ਸਕੂਲ ਜਾਣਾ।
ਹਾਂ, ਕੰਮ ਕੀਤਾ ਮਤਲਬ। ਅਸੀਂ ਤਾਂ ਹੀ ਕਰਕੇ ਇਹ ਕਹਾਣੀ ਤੁਹਾਡੀ ਜਿਹੜੀ ਲੋਕਾਂ ਸਾਹਮਣੇ ਰੱਖਣੀ ਚਾਹੁੰਦੇ ਸੀ ਵੀ ਜਿਹੜੇ ਨੌਜਵਾਨ ਮਾੜੀ ਜਿਹੀ ਗੱਲ ਤੇ ਸਟ੍ਰੈਸ ਲੈ ਜਾਂਦੇ ਆ ਵੀ ਆਹ ਕੰਮ ਹੈ ਨਹੀਂ ਜਾਂ ਹੋਰ, ਤੁਸੀਂ ਦੇਖੋ ਕਿਵੇਂ ਹਾਲਾਤਾਂ ਨਾਲ ਲੜੇ। ਅੱਛਾ, ਪਰਿਵਾਰਕ ਮੈਂਬਰ ਬਾਰੇ ਥੋੜ੍ਹਾ ਦੱਸੋ ਤੁਸੀਂ।
ਪਰਿਵਾਰਕ ਮੈਂਬਰ ਸਾਡੇ ਜੀ, ਅਸੀਂ ਸੱਤ ਭੈਣ ਭਰਾ ਹੈਗੇ ਜੀ, ਜਿਹਦੇ ਵਿੱਚੋਂ ਪੰਜ ਭੈਣ ਭਰਾ ਮੈਥੋਂ ਵੱਡੇ ਆ, ਮੇਰਾ ਛੇਵਾਂ ਨੰਬਰ, ਸੱਤਵੀਂ ਮੇਰੀ ਭੈਣ ਆ ਛੋਟੀ।
ਅੱਛਾ। ਅੱਛਾ।
ਬਾਕੀ ਮੈਂ ਤੇ ਮੇਰੀ ਛੋਟੀ ਭੈਣ ਹੀ ਪੜ੍ਹੇ ਆ। ਮੇਰੀ ਭੈਣ ਛੋਟੀ ਪਲੱਸ 2 ਹੈ, ਮੈਂ ਮਤਲਬ ਪੋਸਟ ਗ੍ਰੈਜੂਏਸ਼ਨ ਸੀਗਾ ਜੀ। ਬਾਕੀ ਮੇਰੇ ਭੈਣ ਭਰਾ ਸਾਰੇ ਵਿਚਾਰੇ ਮਤਲਬ ਕਿ ਵੀ।
ਤੇ ਬੱਚੇ ਤੁਹਾਡੇ?
ਮੇਰੇ ਦੋ ਬੇਟੀਆਂ ਜੀ।
ਅੱਛਾ।
ਬਹੁਤ ਵਧੀਆ ਸਕੂਲਾਂ 'ਚ ਪੜ੍ਹਦੀਆਂ ਜੀ। ਇੱਕ ਬੇਟੀ ਮੇਰੀ ਨਵੋਦਿਆ 'ਚ ਪੜ੍ਹਦੀ ਹੈ ਜੀ, ਛੋਟੀ।
ਤਿਉਣਾ ਪੁਜਾਰੀਆਂ?
ਤਿਉਣੇ ਪੁਜਾਰੀ ਹੈ ਜੀ, 10th class 'ਚ ਹੈ ਜੀ। ਵੱਡੀ ਬੇਟੀ ਮੇਰੀ ਜੀ ਮੈਰੀਟੋਰੀਅਸ ਸਕੂਲ ਹੈ ਜੀ ਸੰਗਰੂਰ, ਉਹ ਪਲੱਸ 1 'ਚ ਹੈ ਜੀ, ਨਾਨ ਮੈਡੀਕਲ ਰੱਖਿਆ ਹੋਇਆ ਬੱਚਿਆਂ ਨੇ। ਬਹੁਤ ਵਧੀਆ ਬੇਟੀਆਂ ਮੇਰੀਆਂ ਸਟੱਡੀ ਕਰ ਰਹੀਆਂ ਜੀ। ਮੈਨੂੰ ਬਹੁਤ ਮਾਣ ਆ ਜੀ ਉਹਨਾਂ ਤੇ ਵੀ ਉਹ ਵੀ ਇੱਕ ਦਿਨ ਮੇਰੇ ਵਾਂਗੂ ਮੇਰਾ ਨਾਮ ਚਮਕਾਉਣਗੇ ਜੀ। ਤੇ
ਹੋਰ ਕੁਝ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ, ਗੱਲਬਾਤ ਬਾਰੇ?
ਬਸ ਜੀ, ਹੋਰ ਤਾਂ ਸਭ ਇਹੀ, ਮੈਂ ਤਾਂ ਇਹੀ ਅਪੀਲ ਕਰਦਾ ਜੀ ਵੀ ਕੋਈ ਵੀ ਮੇਰਾ ਭੈਣ ਭਰਾ ਮੇਰੀ ਵੀਡੀਓ ਨੂੰ ਸੁਣ ਰਿਹਾ ਜਾਂ ਦੇਖ ਰਿਹਾ, ਤਾਂ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਵੀਰੋ ਭੈਣੋ, ਮਿਹਨਤ ਨਾਲ ਸਭ ਕੁਛ ਹੈ। ਜੇ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਫਲ ਮਿਲੂਗਾ। ਰੱਬ ਦੇ ਘਰ ਵਿੱਚ ਜੀ ਦੇਰ ਆ, ਹੰਧੇਰ ਨਹੀਂ। ਤਾਂ ਕਰਕੇ ਵੀ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਜੀ। ਫਲ ਤਾਂ ਪਰਮਾਤਮਾ ਨੇ ਇੱਕ ਦਿਨ ਆਪਾਂ ਨੂੰ ਦੇ ਹੀ ਦੇਣਾ। ਦੇਖੋ ਜੀ, ਮਿਹਨਤ ਨੂੰ ਫਲ ਲੱਗਦਾ ਗਾ ਜੀ, ਪਰ ਕਦੇ ਇਹ ਨਾ ਤੁਸੀਂ ਉਮੀਦ ਛੱਡਿਓ ਵੀ ਸ਼ਾਇਦ ਮੈਂ ਇੰਨਾ ਪੜ੍ਹ ਗਿਆ ਜਾਂ ਮੈਂ ਇੰਨਾ ਕੰਮ ਕਰ ਲਿਆ ਤਾਂ ਵੀ ਇਹ ਤੋਂ ਬਾਅਦ ਮੈਨੂੰ ਨਹੀਂ ਕੁਛ ਮਿਲਣਾ। ਪਰ ਜ਼ਰੂਰ ਮਿਲਦਾ ਜੀ, ਇੱਕ ਨਾ ਇੱਕ ਦਿਨ ਆਪਣਾ ਨਾਮ ਜ਼ਰੂਰ ਚਮਕਦਾ ਜੀ। ਜਿਵੇਂ ਮੇਰਾ ਨਾਮ ਚਮਕਿਆ ਗਾ, ਐਵੇਂ ਇੱਕ ਦਿਨ ਤੁਹਾਡਾ ਵੀ ਜ਼ਰੂਰ ਚਮਕੂਗਾ ਜੀ।
ਅੱਛਾ, ਅਖੀਰ 'ਚ ਇਹ ਦੱਸੋ ਵੀ ਜਦੋਂ ਹੁਣ ਤੁਹਾਨੂੰ ਜੌਬ ਮਿਲੀ ਹੈ, ਤੁਹਾਡੀ ਕਿੰਨੀ ਉਮਰ ਹੋ ਚੁੱਕੀ ਹੈ?
ਮੇਰੀ ਉਮਰ 41 ਸਾਲ ਦੀ ਹੋ ਗਈ ਜੀ।
41 ਸਾਲ, ਠੀਕ ਹੈ।
ਹਾਂਜੀ, ਜਮਾਂ ਬਸ 1 ਸਾਲ ਰਹਿ ਗਿਆ ਸੀ ਮੇਰਾ ਜੀ ਓਵਰੇਜ ਹੋਣ ਚ।
ਚਲੋ, ਉਮਰ ਤਾਂ ਇਹ 16 ਨਹੀਂ ਮੰਨਣਗੇ, ਕਿਵੇਂ ਆ?
ਹਾਂ, ਉਮਰ ਮੇਰੀ 16 ਨਹੀਂ ਮੰਨਣਗੇ, ਪਰ ਇਹ ਮਤਲਬ ਕਿ ਸਾਡੀ ਜਿਹੜੀ ਹੁਣ ਦੇਖਿਆ ਜਾਵੇ ਸਥਿਤੀ, ਤਾਂ ਮੇਰੀ ਜੀ ਓਵਰ ਏਜ ਹੋਣ ਇੱਕ ਸਾਲ ਰਹਿ ਗਿਆ ਸੀਗਾ ਜੀ।
ਇੱਕ ਸਾਲ ਰਹਿ ਗਿਆ। ਚਲੋ।
ਮੈਂ ਫਿਰ ਵੀ ਉਮੀਦ ਰੱਖੀ ਵੀ ਨਹੀਂ, ਮੈਨੂੰ ਨੌਕਰੀ ਮਿਲੂਗੀ, ਜ਼ਰੂਰ ਮਿਲੂਗੀ। ਮੈਂ ਵੇਖੋ ਆਪਦੇ ਐਂਡ ਤੱਕ ਆਪਦੀ ਮਿਹਨਤ ਨੂੰ ਸਲਾਮ ਦਿੰਦਾ ਜੀ ਵੀ ਮੇਰੀ ਮਿਹਨਤ ਇੱਕ ਦਿਨ ਜ਼ਰੂਰ ਰੰਗ ਲਿਆਊਗੀ।
ਚਲੋ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਗੱਲਬਾਤ ਕਰ ਰਹੇ ਸੀ ਸਿੰਘ ਬੱਲੂਆਣਾ, ਜਿਨ੍ਹਾਂ ਨੇ ਦੱਸਿਆ ਵੀ 10-12 ਸਾਲ ਦੀ ਉਮਰ ਤੋਂ ਲੈ ਕੇ 40 ਸਾਲ ਦੀ ਉਮਰ ਤੱਕ ਇਹਨਾਂ ਨੇ ਪੂਰੀ ਸਖਤ ਮਿਹਨਤ ਕੀਤੀ। 16 'ਚ ਜਿਹੜੀ ਭਰਤੀ ਆਈ ਸੀ, 20 'ਚ ਪੇਪਰ ਹੋਇਆ, ਹੁਣ ਇਹ 2025 ਜਦੋਂ ਆਪਾਂ ਗੱਲ ਕਰ ਰਹੇ ਹਾਂ, ਤਾਂ ਹੁਣ ਇਹਨਾਂ ਨੂੰ ਨੌਕਰੀ ਮਿਲੀ ਹੈ। ਤੇ ਤੁਸੀਂ ਕਹਾਣੀ ਦੇਖੀ ਹੈ, ਸੰਖੇਪ 'ਚ ਗੱਲ ਕੀਤੀ ਹੈ, ਲੰਬੀ ਚੌੜੀ ਬਹੁਤ ਗੱਲਬਾਤ ਹੋ ਸਕਦੀ ਹੈ। ਸਾਡਾ ਮਕਸਦ ਇਹਨਾਂ ਨੂੰ ਲਿਆਉਣ ਦਾ, ਰੂਬਰੂ ਕਰਨ ਦਾ ਇਹੀ ਸੀ ਵੀ ਜੋ ਨੌਜਵਾਨਾਂ ਜਾਂ ਬੱਚਿਆਂ 'ਚ ਨਿਰਾਸ਼ਤਾ ਹੁੰਦੀ ਹੈ, ਤਾਂ ਮੈਂ ਇਹ ਸੋਚਦਾ ਹੁੰਦਾ ਵੀ ਸਾਡੇ ਪਿੰਡ 'ਚ, ਮੇਰਾ ਪਿੰਡ ਵੀ ਬੱਲੂਆਣਾ ਹੀ ਹੈ, ਤੇ ਮੇਰੇ ਨਾਲ ਗੁਰਪ੍ਰੀਤ ਸਿੰਘ ਮੇਰਾ ਜਮਾਤੀ ਹੈ, ਉਹ ਅੱਜ ਕੈਮਰਾਮੈਨ ਦੀ ਭੂਮਿਕਾ ਨਿਭਾ ਰਿਹਾ ਹੈ। ਵੀ ਅਸੀਂ ਅਕਸਰ ਗੱਲ ਕਰਦੇ ਹਾਂ ਸ਼ਾਮ ਨੂੰ ਤੁਰਨ ਫਿਰਨ ਵੇਲੇ ਵੀ ਜਗਰਾਜ ਸਿੰਘ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਨੌਜਵਾਨਾਂ ਦੇ ਲਈ ਇਹ ਪ੍ਰੇਰਨਾ ਸਰੋਤ ਹੈ, ਕਿਉਂਕਿ ਜਦੋਂ ਨੌਜਵਾਨ ਨਿਰਾਸ਼ਤਾ ਆਉਂਦੀ ਹੈ ਤਾਂ ਉਹਨੂੰ ਲੱਗਦਾ ਵੀ ਕੁਛ ਨਹੀਂ ਹੈਗਾ, ਪਰ ਮਿਹਨਤ ਕਰਨੀ, ਜਦੋਂ ਆਪਾਂ ਕਿਰਤ ਨਾਲ ਟੁਰਦੇ ਹਾਂ ਤਾਂ ਉਹ ਸਾਰਾ ਆਪਣਾ ਚੀਜ਼ਾਂ ਜਿਹੜੀਆਂ ਬਿਖਰ ਜਾਂਦੀਆਂ। ਜੇ ਤੁਸੀਂ ਕਿਰਤ ਨਾਲ ਜੁੜੇ ਰਹਿੰਦੇ ਹੋ, ਤੁਹਾਨੂੰ ਕਾਮਯਾਬੀ ਜ਼ਰੂਰ ਮਿਲਦੀ ਹੈ। ਧੰਨਵਾਦ।